ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਕਰਾਂਗੇ ਕਿਚਨ ਦੀ ਸੈਟਿੰਗ ਸਾਰੀ, ਧੋ ਧਾ ਕੇ ਭਾਂਡੇ ਬਰਤਨ ਵਗੈਰਾ ਲਗਾਵਾਂਗੇ ਉੱਥੇ। ਬਾਕੀ ਪੇਟੀਆਂ ਅੱਜ ਖੋਲੀਆਂ ਆ ਤੇ ਆਹ ਅੱਜ ਖੋਲਣੀ ਆ। ਇਹ ਥੋੜੀ ਸੇਫ ਆ, ਬਾਕੀ ਇਹ ਇਹਦੇ ਵਿੱਚ ਸਾਰੇ 'ਚ ਪਾਣੀ ਪੈ ਗਿਆ। ਉੱਤੋਂ ਉੱਤੋਂ ਆਪਾਂ ਛੋਟਾ ਮੋਟਾ ਸਮਾਨ ਕੱਢ ਲਿਆ ਵਾ ਤੇ ਅਰਜਾਈ ਜਿਹੜੀ ਸੀ ਬੜੀ ਵਧੀਆ ਸੀ, ਸਾਲ ਕੀ ਹੋਏ ਹਜੇ ਲਈ ਨੂੰ, ਮਤਲਬ ਮੰਮਾ ਹੁਣਾਂ ਦਿੱਤੀ ਸੀਗੀ ਤੇ ਸਾਲ ਕੀ ਹੋਇਆ ਸੀ, ਅਜੇ ਥੋੜਾ ਟਾਈਮ ਹੋਇਆ ਸੀ ਅਜੇ ਭਲ ਤੋਂ ਥੋੜਾ ਚਿਰ ਪਹਿਲਾਂ ਹੀ, ਤੇ ਬੜੀ ਪਸੰਦ ਸੀਗੀ। ਉਹ ਪਾਣੀ 'ਚ ਹੀ ਰਹਿ ਗਈ, ਇਹਦਾ ਯਾਦ ਹੀ ਨਹੀਂ ਸੀ ਕਿ ਇੱਥੇ ਰੱਖੀ ਹੋਈ ਆ। ਮੈਂ ਵਿਖਾਉਂਦੀ ਕਿੰਨਾ ਕਿੰਨਾ ਪਾਣੀ ਹੋਇਆ।
ਆਹ ਰੰਬੀਆਂ ਲਾ।
ਲਿਆਓ ਰੰਬੀ।
ਰੰਬੀਆਂ।
ਹਾਂਜੀ ਪੁੱਤ।
ਇਹ ਕਮਰੇ
ਆ ਭਾਜੀ ਰੂੜੀ ਤੇ ਸੁੱਟਿਓ।
ਇਹ ਕੀ ਕੰਮ ਹੈ?
ਇਹ ਖਰਾਬ ਹੋ ਗਈ ਸਾਰੀ।
ਰੂੜੀ ਤੇ ਸੁੱਟ।
ਉਹ ਰੇੜੀ ਲੈ ਚਾਚਾ।
ਇਹ ਉਹ ਜਿੱਥੇ ਅੱਗ ਲਾਉਣੀ ਨਾ ਬਾਕੀ ਚੀਜ਼ਾਂ ਨੂੰ ਉਹਦੇ 'ਚ ਹੀ ਸੁੱਟ ਦੋ ਫਿਰ, ਹੋਰ ਕੀ ਕਰਨਾ। ਉਹਦਾ ਵੀ ਕਵਰ ਕੱਢ ਕੇ ਰਜਾਈ ਵੇਨੇ ਵੈਸੇ ਤੇ ਉਹ ਵੀ 'ਚ ਵੀ ਪਾਣੀ ਚੋਣ ਡਿਆ।
ਸੁੰਡੀਆਂ ਚੱਲੀਆਂ ਵਾਂ। ਆਇਆ ਅੰਤਰ ਉਦੋਂ ਦਾ।
ਗੰਦਾ ਫਿਰ ਹਨਾ।
ਆ ਕਬਜ਼ੇ ਕੁੜਤਾ ਵਾ।
ਲੌਂਗ ਕੋਟ ਹੈ ਹੀ ਨਹੀਂ ਇੱਥੇ, ਪਿਛਲੀ ਵਾਰ ਉਹ ਹੈਗਾ ਈ। ਮੈਂ ਕਹਿਣ ਡਈ ਸ਼ਾਇਦ ਉਹ ਦੂਜੀ ਪੇਟੀ 'ਚ ਰੱਖਿਆ ਗਿਆ ਵਾ। ਹੁਣ ਕੱਪੜਿਆਂ ਦਾ ਤੇ ਭਾਂਡਿਆਂ ਦਾ ਖਲਾਰਾ ਵਾ ਬਸ। ਸਫਾਈ ਥੱਲੋਂ ਹੋ ਗਈ ਹੈ, ਮਿੱਟੀ ਮਿੱਟੀ ਨਿਕਲ ਗਈ ਹੈ ਹੁਣ ਸਾਰਾ ਕੁਝ, ਇਹ ਸਾਰਾ ਕੁਝ ਆਉਣਾ ਵਾਲਾ। ਆ ਗਾਗਰਾਂ ਅਜੇ ਪਾਲ ਨੂੰ ਮਿਲੀਆਂ ਸੀ ਭਲਵਾਨੀ ਤੇ, ਹਿਮਾਚਲ ਵੱਲੋਂ ਮਿਲਦੀਆਂ ਆ, ਹਿਮਾਚਲ ਜਦੋਂ ਕੋਲ ਕਰੀਦੇ। ਉਹ ਰਜਾਈ ਸਾਰੀ ਖਰਾਬ ਹੋ ਗਈ, ਕਿੰਨੀ ਸੋਹਣੀ ਸੀ।
ਕਿੱਥੇ ਜਸਮੀਤ? ਇੱਧਰ ਵੇਖੀ। ਇੱਧਰ ਹਾਂ।
ਮੋਨੂ ਤੇ ਨੂੰ ਦੇ ਦੇ ਟੈਡੀ।
ਇਹ ਪਹਿਲਾ ਗਿਫਟ ਮਿਲਿਆ ਸੀ ਅਜੇ ਪਲ ਵੱਲੋਂ। ਉੱਪਰ ਪੇਟੀ ਤੇ ਚੋਆ ਪੈ ਪੈ ਕੇ ਬੁਰਾ ਹਾਲ ਹੋ ਗਿਆ ਵਿਚਾਰੇ ਦਾ। ਬੜਾ ਸੋਹਣਾ ਲੱਗਾ ਸੀ ਉਦੋਂ, ਏਡਾ ਵੱਡਾ, ਕਿਉਂਕਿ ਮੇਰਾ ਫੇਵਰੇਟ ਟੈਡੀ ਬੀਅਰ ਹੁੰਦੇ ਸੀ ਤੇ ਇਸ ਕਰਕੇ ਮੈਂ ਸਾਡੇ ਘਰ ਜੋ ਵੀ ਗਿਫਟ ਹੈਗਾ ਉਹ ਟੈਡੀ ਬੀਅਰ ਹੀ ਆ, ਕਿਉਂਕਿ ਟੈਡੀ ਬੀਅਰ ਪਸੰਦ ਹੀ ਮੈਨੂੰ ਸਾਰਿਆਂ ਨਾਲੋਂ। ਕੱਪੜੇ ਤੇ ਬਰਤਨ ਹੀ ਦਿਖਣ ਡੇ ਹੋਣਗੇ ਤੁਹਾਨੂੰ ਤੇ ਛੋਟੀ ਮੋਟੀਆਂ ਚੀਜ਼ਾਂ, ਕਿਉਂਕਿ ਇਹ ਹਜੇ ਸਾਰੀਆਂ ਸੰਭਾਲਣ ਵਾਲੀਆਂ ਵਾ। ਬਾਕੀ ਕੋਈ ਗੱਲ ਨਹੀਂ, ਜਿੱਥੇ ਇੰਨਾ ਹੋ ਗਿਆ ਵਾ ਉੱਥੇ ਵੀ ਆ। ਕਾਰ 'ਚ ਵੀ ਅਜੇ ਕੱਪੜੇ ਹੈਗੇ ਆ, ਡਿੱਗੀ 'ਚ ਕਾਫੀ ਪਏ ਆ ਤੇ ਮੇਰੇ ਪਿੰਡ ਵੀ ਹੈਗੇ ਆ, ਉਹ ਵੀ ਹੁਣ ਲਿਆਵਾਂਗੇ ਤੇ ਫਿਰ ਉਹਦੀ ਵੀ ਸੈਟਿੰਗ ਕਰਾਂਗੇ। ਪਹਿਲਾਂ ਇਹ ਸਾਰੇ ਕਰ ਲਈਏ ਤੇ ਚਬਾਰੇ ਦੀ ਪੇਟੀ ਵੀ ਖੋਲੀਏ। ਆਹ ਥੱਲੇ ਦੀ ਪੇਟੀ ਇੱਕ 'ਚ ਤਾਂ ਪਾਣੀ ਪੂਰੀ ਤਰ੍ਹਾਂ ਪੈ ਗਿਆ ਸੀ, ਦੂਜੀ ਦੇ ਕੱਪੜੇ ਆ ਬਚੇ ਆ ਤੇ ਉੱਪਰ ਜਿਹੜੀ ਪੇਟੀ ਆ ਉਹ 'ਚ ਹੁਣ ਰਜਾਈਆਂ ਤਲਾਈਆਂ ਉਹ ਵੀ ਵੇਹਨੇ ਆ, ਕਿਉਂਕਿ ਇਹ 'ਚ ਤਾਂ ਸਾਰੇ ਪਾਉਣ ਵਾਲੇ ਹੀ ਤੇ ਰਜਾਈਆਂ ਤਲਾਈਆਂ ਉੱਪਰ ਆ। ਇਹ ਉੱਪਰ ਵੀ ਵੇਹਨੇ ਆ ਹੁਣ ਉਹਦੇ 'ਚ ਵੀ ਕਿੰਨੀਆਂ ਕੁ ਬਚੀਆਂ ਵਾ। ਦੂਜੀ ਵਾਲੀਆਂ ਤੇ ਸਾਰੀਆਂ ਖਰਾਬ ਹੋ ਗਈਆਂ ਰਜਾਈਆਂ ਤਲਾਈਆਂ। ਤੇ ਚਲੋ, ਤੁਸੀਂ ਸਾਰਿਆਂ ਨੇ ਕਮੈਂਟ ਕੀਤਾ ਸੀ ਵੀ ਪੇਟੀਆਂ ਦੇ ਕੱਪੜੇ ਵੀ ਬਚੇ ਆ ਕਿ ਨਹੀਂ। ਜਿਹ 'ਚ ਰਜਾਈਆਂ ਤਲਾਈਆਂ ਸੀ ਉਹ ਤੇ ਹੋ ਗਏ ਆ ਖਰਾਬ, ਜਿਹੜੇ ਦੂਜੇ ਸਿੰਪਲ ਸਾਡੇ ਪਾਉਣ ਵਾਲੇ ਕੱਪੜੇ ਆ ਉਹ ਬਚ ਗਏ ਆ। ਹੁਣ ਚਬਾਰੇ ਵਾਲੀ ਤੋਂ ਪਤਾ ਲੱਗਣਾ ਕਿਉਂਕਿ ਚੋਆ ਤੇ ਉੱਤੇ ਵੀ ਪਿਆ ਹੈਗਾ ਆ। ਤੇ ਚਲੋ, ਪੇਟੀ 'ਚ ਛੇਕ ਹੋ ਗਏ।
ਹੂੰ।
ਥੱਲਾ ਸਾਰਾ ਗਲ ਗਿਆ।
ਗਲੀ।
ਗਲੀ ਆ, ਤਾਂ ਹੀ ਜੰਗਾਲੀਆਂ ਗਈਆਂ ਰਜਾਈਆਂ ਵੀ। ਇੱਥੇ ਹੁਣ ਸਫਾਈ ਸਫਾਈ ਕਰਦੇ ਆ।
ਚਲੋ ਕੱਢੀਏ ਬਾਹਰ।
ਹਾਂਜੀ।
ਚਾਚਾ ਬਾ ਨਿਆਣੇ ਪਰੇ ਕਰ ਲੈ, ਬੱਚੇ ਬਚਾ ਕੇ। ਉਹ ਚੱਲ ਗਈ ਕੋਲ।
ਆ ਤਾਰ। ਓਏ ਹੋਏ, ਕਿੱਲ ਵੱਜ ਗਈ ਓ।
ਚੀਜ਼ਾਂ ਨਹੀਂ ਚੀਜ਼ਾਂ ਨਹੀਂ ਦਾ ਕਰਦੇ ਨੇ ਆਪਣੀ ਨਿਆਣੇ।
ਕਿੱਲ। ਉਹ ਚੱਪਲ ਚ ਵੜ ਗਈ। ਇੰਨਾ ਸ਼ੁਕਰ ਪੈਰ 'ਚ ਨਹੀਂ ਲੰਘ ਗਿਆ। ਬੜੀ ਪੀੜ ਹੋਈ। ਟੁੱਟ ਗਿਆ ਸਾਰਾ, ਖਿੱਲਰ ਹੀ ਗਈ ਢੋ ਵਿਚਾਰੀ। ਲਹੂ ਵਗਣ ਲੱਗ ਪਿਆ।
ਸ਼ੀਸ਼ਾ।
ਹਾਂਜੀ।
ਸ਼ੀਸ਼ਾ ਪੈਰਾਂ 'ਚ ਨਾ।
ਵੱਜ ਗਿਆ ਕਿੱਲ ਲੱਗੇ ਪੈਰ 'ਚ।
ਇਹ ਬੜਾ ਮਾੜਾ ਜਿਹਾ ਕਿੱਲ।
ਚੱਪਲ 'ਚ ਹੀ ਖੁੱਭ ਗਿਆ ਤੇ ਉਹ ਪੈਰ 'ਚ ਹੀ ਲੰਘ ਗਿਆ ਸਾਰਾ।
ਕਿੱਲ ਡਿੱਗੇ ਤੇ ਕਿੱਲ ਹੁਣ ਨਿਆਣੇ ਨੂੰ ਨਾ ਆਉਣਾ।
ਵਿੱਚ ਸ਼ੁਰੂਆਤ ਹੋ ਗਈ ਹੈ ਸਾਡੀ।
ਹੁਣ ਪਤਾ ਕੀ ਆ, ਆਹ ਛਿਲਕ ਨਾ ਮਰਵਾ ਲੈਣ ਨਿਆਣੇ, ਕਿੱਲ ਕੁੱਲ ਬੜੇ ਖਿਲਰੇ ਆ।
ਇਹ ਹੁਣ ਸਾਈਡ ਤੇ ਹੀ ਆ।
ਨਹੀਂ, ਉਹਨਾਂ ਨੂੰ ਅੰਦਰ ਹੀ ਵਾੜ ਲੈਂਦੇ ਆ ਤੇ ਮੂਹਰੇ।
ਹਾਂਜੀ।
ਰਸੋਈ ਤੇ ਗਈ ਫੱਬ, ਠੀਕ ਹੈ ਨਾ?
ਹਾਂਜੀ।
ਤੇ ਹੁਣ ਹੋ ਸਕਦਾ ਵੀ ਕੱਲ ਅਸੀਂ ਨਾ ਚੁਬਾਰਾ ਵੀ ਰੋਕਾ ਲਈਏ।
ਹਾਂਜੀ। ਪਾ ਦਈਏ।
ਹਾਂ, ਆਹ ਵਧੀਆ ਕੀਤਾ ਥੱਲੇ ਲਾ ਕੇ ਨਾ ਉਹ ਅਲਮਾਰੀ ਦਾ ਫੱਟਾ ਜਿਹਾ।
ਹਾਂਜੀ। ਤੁਹਾਨੂੰ ਵਧੀਆ ਲੱਗੀ ਜੱਚੀ ਰਸੋਈ?
ਭਾਂਡੇ ਵਧੀਆ ਕਿ ਸ਼ੁਕਰ ਆ ਸ਼ੁਕਰ ਆ ਰੋਟੀ ਖਾਣ ਲੱਗੇ ਆ।
ਭਾਂਡੇ ਵੀ ਥੋੜੇ ਥੋੜੇ ਹੈਗੇ। ਹਾਂ, ਸਹੀ ਗੱਲ, ਸਹੀ ਗੱਲ ਹੈ।
ਹੈਂ?
ਓਹੋ, ਧਿਆਨ ਨਾਲ।
ਆਹ ਨਹੀਂ ਨਾ ਇੱਧਰ ਨੂੰ ਰੱਖਣਾ, ਪਰਾਂ ਨੂੰ ਕਰ
ਕਰ ਦੇ। ਸਾਰੇ ਜਾਣੇ ਕਮੈਂਟ ਕਰਿਓ ਕਿੱਦਾਂ ਦੀ ਲੱਗੀ ਮੈਨੇਜਮੈਂਟ ਰਸੋਈ ਦੀ। ਮੈਂ ਸੋਚਿਆ ਤੇ ਹੋਰ ਕੁਛ ਤਰੀਕੇ ਨਾਲ ਹੀ, ਪਰ ਹੁਣ ਪਾਪਾ ਦੀ ਵੀ ਛੁੱਟੀ ਥੋੜੀ ਆ ਤੇ ਉਸ ਹਿਸਾਬ ਨਾਲ ਫਿਰ ਆਪਾਂ ਜਲਦੀ ਜਲਦੀ 'ਚ ਜਿਹੜਾ ਕੰਮ ਹੋਇਆ ਉਹ ਕਰ ਲਿਆ। ਨਹੀਂ ਤੇ ਆਪਾਂ ਸੋਚਿਆ ਰਸੋਈ ਵਾਸਤੇ ਹੋਰ ਕੁਝ ਸੀ, ਪਰ ਚਲੋ ਕੋਈ ਗੱਲ ਨਹੀਂ।
ਹਾਂ ਹਾਂ। ਹਾਂਜੀ ਹਾਂਜੀ।
ਅੱਜ ਪਾਪਾ ਨੇ ਲਿਆਂਦੀਆਂ ਚਾਂਪਾਂ, ਹੋਰ ਕੀ ਲਿਆਂਦਾ?
ਨਿਊਡਲ।
ਨਿਊਡਲ। ਚਾਂਪਾਂ ਪਾਰਟੀ ਦੇਤੀ ਅੱਜ ਪਾਪਾ ਨੇ।
ਆਹ।
ਕਹਿੰਦੇ ਕੰਮ ਬੜਾ ਕੀਤਾ, ਕੱਲ ਨਹੀਂ ਕੁਛ ਲਿਆਂਦਾ ਤੇ ਅੱਜ ਲਿਆਤਾ।
ਇਹਨੇ ਖਾਧਾ ਮੂੰਹ ਚੋਂ ਕੱਢ ਦਿੱਤੀ।
ਹੂੰ।
ਅਲ ਖਾ ਇਹਨੂੰ। ਉਹ ਫਿਰ ਦੇਨੀ ਆ ਨਿਊਡਲ ਦੇਨੀ ਆ। ਖਾ ਲੈ ਆ, ਖਾਏਂਗੀ ਫਿਰ ਦਵਾਂਗੀ।
ਨਿਊਡਲ ਹੀ ਖਾਣੇ ਉਹਨੇ। ਇਹ ਨਹੀਂ ਖਾਣੇ, ਨਿਊਡਲ ਹੀ ਖਾਣੇ। ਨਿਊਡਲ ਕੱਢ ਦੋ, ਕੱਢ ਦੋ ਲਿਫਾਫੇ 'ਚ ਕੱਢ ਦੋ।
ਆ
ਆ ਰਬੜ ਆ ਚਾਚਾ, ਰਬੜ ਖੋਲ ਆ ਲੈ, ਖੋਲ ਰਬੜ, ਕੱਢ ਦੇ ਉਹਨੂੰ ਲਿਫਾਫੇ 'ਚ।
ਇਹ ਚ ਕੱਢ, ਕੌਲੀ ਚ ਪਾ ਦੇ ਇਹਨਾਂ ਦੇ ਹਨਾ।
ਇਹ ਤਾਂ
ਤੇ ਨਹੀਂ।